ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਦੇ ਉੱਪਰ। ਜੀ ਆਇਆਂ ਨੂੰ। ਚੰਗਾ ਲੱਗਦਾ ਕਿ ਤੁਸੀਂ ਆਉਂਦੇ ਹੋ, ਉਹਦੇ ਨਾਲ ਐਟਲੀਸਟ ਇਹ ਪਤਾ ਲੱਗਦਾ ਕਿ ਹਾਂ ਕਿ ਜੋ ਵੀ ਮੈਂ ਕੰਟੈਂਟ ਤਿਆਰ ਕਰ ਰਿਹਾ ਤੁਹਾਨੂੰ ਚੰਗਾ ਲੱਗ ਰਿਹਾ, ਤੁਸੀਂ ਇਸੇ ਲਈ ਵਾਪਸ ਆਉਂਦੇ ਹੋ ਦੇਖਣ ਕਿ ਹਾਂ ਦੁਬਾਰਾ ਕੁਛ ਨਾ ਕੁਛ ਚੰਗੀ ਚੀਜ਼ ਕੋਈ ਸਿੱਖਣ ਨੂੰ ਮਿਲੂਗੀ। ਬਟ ਇਹਦੇ ਨਾਲ ਮੇਰੀ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ ਬਹੁਤ ਜ਼ਿਆਦਾ, ਠੀਕ ਹੈ ਨਾ, ਕਿ ਹਾਂ ਕਿ ਮੈਂ ਵੀ ਤੁਹਾਨੂੰ ਡਿਸਅਪੁਆਇੰਟ ਨਾ ਕਰਾਂ, ਨਿਰਾਸ਼ ਨਾ ਕਰਾਂ। ਜੇ ਤੁਸੀਂ ਵੀਡੀਓ ਦੇਖਣ ਆਏ ਹੋ ਤਾਂ ਤੁਹਾਨੂੰ ਕੋਈ ਚੰਗੀ ਚੀਜ਼ ਸਿੱਖਣ ਨੂੰ ਮਿਲੇ, ਤੁਹਾਡੇ ਕੰਮ ਦੀ ਕੋਈ ਹੋਵੇ ਚੀਜ਼, ਤੁਹਾਨੂੰ ਕੋਈ ਫਾਇਦਾ ਹੋਵੇ ਉਹਦੇ ਨਾਲ, ਠੀਕ ਆ। ਤੇ ਹੁਣ ਜਿਵੇਂ ਤੁਸੀਂ ਥੰਬਨੇਲ ਤੋਂ ਤੁਹਾਨੂੰ ਆਈਡੀਆ ਲੱਗਿਆ ਹੋਊਗਾ ਅੱਜ ਦਾ ਆਪਣਾ ਵੀਡੀਓ ਕਿਸ ਚੀਜ਼ ਬਾਰੇ ਆ, ਕਿਉਂਕਿ ਕੁਝ ਮੇਰੇ ਦੋਸਤ ਸੀ ਕਿ ਜਿਹੜੇ ਮੈਨੂੰ ਪੁੱਛ ਰਹੇ ਸੀਗੇ ਕਿ ਤੁਸੀਂ ਆਪਣੇ ਪੋਰਟਫੋਲੀਓ ਬਾਰੇ ਥੋੜ੍ਹਾ ਬਹੁਤ ਡਿਸਕਲੋਜ਼ ਕਰ ਦਿਓ, ਠੀਕ ਹੈ ਨਾ, ਜਾਂ ਇਸ ਤਰ੍ਹਾਂ ਦੀਆਂ ਗੱਲਾਂ। ਤਾਂ ਮੈਂ ਸਟਾਕ ਬਾਏ ਕੀਤਾ ਤਾਂ ਮੇਰੇ ਦਿਮਾਗ ਦੇ ਵਿੱਚ ਉਹੀ ਆ ਕਿ ਜੇ ਮੈਂ ਤੁਹਾਡੇ ਨਾਲ ਇਹ ਚੀਜ਼ ਡਿਸਕਸ ਕਰ ਲਿਆ ਕਰਾਂ ਕਿ ਮੈਂ ਕੀ ਚੀਜ਼ ਬਾਏ ਕਰ ਰਿਹਾ, ਇੱਕ ਤਾਂ ਤੁਹਾਨੂੰ ਥੋੜ੍ਹਾ ਆਈਡੀਆ ਹੋ ਜਾਊਗਾ। ਦੂਸਰਾ ਮੈਂ ਤੁਹਾਨੂੰ ਹੁਣ ਸਿਰਫ ਇਹ ਨਹੀਂ ਗਾ ਕਿ ਮੈਂ ਸਿਰਫ ਇੱਕ ਨਾਮ ਤੁਹਾਨੂੰ ਦੱਸ ਦੂੰਗਾ, ਨਹੀਂ ਇਸ ਤਰ੍ਹਾਂ ਨਹੀਂ, ਕਿਉਂਕਿ ਮੈਂ ਹਮੇਸ਼ਾ ਇੱਕ ਇਸ ਚੀਜ਼ ਦਾ ਬਹੁਤ ਸਟਰੋਂਗ ਮਤਲਬ ਬਲੀਵ ਕਰਦਾ, ਯਕੀਨ ਵਿਸ਼ਵਾਸ ਰੱਖਦਾ ਇਸ ਚੀਜ਼ ਕਿ ਜੇ ਆਪਾਂ ਕੁਝ ਬਾਏ ਕਰਦੇ ਹਾਂ ਕਦੇ ਆਪਾਂ ਨੂੰ ਕਿਸੇ ਤੋਂ ਸੁਣ ਕੇ ਉਹਨੂੰ ਚੀਜ਼ ਨੂੰ ਬਾਏ ਨਹੀਂ ਕਰਨਾ ਚਾਹੀਦਾ ਕਦੇ ਵੀ, ਠੀਕ ਹੋ ਗਿਆ। ਪਹਿਲੀ ਗੱਲ ਤਾਂ ਇਹ ਹੋਗਾ ਕਿ ਆਪਾਂ ਕਿਸੇ ਤੇ ਰਿਲਾਈ ਕਰ ਰਹੇ ਹਾਂ, ਕਿਸੇ ਤੇ ਡਿਪੈਂਡ ਆ, ਉਹ ਕਿੰਨਾ ਕੁ ਟਾਈਮ ਰਵਾਂਗੇ, ਠੀਕ ਹੈ ਨਾ। ਦੂਸਰੀ ਚੀਜ਼ ਆ, ਕੋਈ ਵੀ ਇਨਵੈਸਟਰ ਆ, ਉਹਦਾ ਆਪਣਾ ਪੈਸਾ ਲੱਗਿਆ ਹੋਇਆ, ਉਹਨੂੰ ਪਤਾ ਹੋਣਾ ਚਾਹੀਦਾ ਕਿ ਜੇ ਉਹ ਚੀਜ਼ ਕੋਈ ਬਾਏ ਕਰ ਰਿਹਾ ਤਾਂ ਉਹ ਕਿਉਂ ਕਰ ਰਿਹਾ, ਉਹਦੇ ਕੋਲ ਰੀਜ਼ਨ ਕੀ ਆ। ਮੈਨੂੰ ਆਪ ਨੂੰ ਕਲੀਅਰ ਹੋਣਾ ਚਾਹੀਦਾ ਕਿ ਜੇ ਮੈਂ ਕੁਝ ਬਾਏ ਕਰ ਰਿਹਾ ਤਾਂ ਸਿਰਫ ਇਸ ਕਰਕੇ ਨਹੀਂ ਕਿ ਭਾਵੇਂ ਕੋਈ ਕਿੰਨਾ ਮਰਜ਼ੀ ਐਕਸਪਰਟ ਆ, ਭਾਵੇਂ ਕੋਈ ਕਿੰਨਾ ਮਰਜ਼ੀ ਕਿਸੇ ਦਾ ਤਜਰਬਾ, ਕਿ ਮੈਂ ਸਿਰਫ ਉਹ ਤੋਂ ਸੁਣ ਕੇ ਕਰ ਲਿਆ। ਤਾਂ ਅੱਜ ਮੈਂ ਤੁਹਾਨੂੰ ਆਪਣੇ ਉਹ ਸ਼ੇਅਰ ਬਾਰੇ ਦੱਸੂੰਗਾ ਜਿਹੜਾ ਮੈਂ ਹੁਣ ਥੋੜ੍ਹੀ ਦੇਰ ਪਹਿਲਾਂ ਆਪਣੇ ਲਈ ਖਰੀਦਿਆ, ਤੇ ਦੂਸਰਾ ਤੁਹਾਨੂੰ ਮੈਂ ਉਹਦੇ ਕਾਰਨ ਦੱਸੂੰਗਾ ਕਿ ਮੈਂ ਕਿਉਂ ਉਹਨੂੰ ਖਰੀਦਿਆ। ਤੇ ਮੈਨੂੰ ਵੈਸੇ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੇਰਾ ਫੇਵਰੇਟ ਸ਼ੇਅਰ ਦੇ ਵਿੱਚੋਂ ਇੱਕ ਹੈਗਾ ਇਹ, ਤੇ ਮੇਰੇ ਕੋਲ ਆਲਰੇਡੀ ਵੀ ਹੋਲਡਿੰਗ ਦੇ ਵਿੱਚ ਹੈਗਾ। ਅੱਜ ਮੈਂ ਉਹਨੂੰ ਥੋੜ੍ਹਾ ਜਿਹਾ ਹੋਰ ਅਮਾਉਂਟ ਉਹਦੀ ਖਰੀਦੀ ਆ। ਤੇ ਮੈਂ ਅੱਜ ਦਾ ਜਿਹੜਾ ਸ਼ੇਅਰ ਜਿਹਦੀ ਆਪਾਂ ਗੱਲ ਕਰਾਂਗੇ ਉਹ ਹੈਗਾ ਜੀ ਮਦਰਸਨ ਸੂਮੀ ਵਾਇਰਿੰਗ, ਠੀਕ ਆ। ਮਦਰਸਨ ਸੂਮੀ ਕੰਪਨੀ ਜਿਹੜੀ ਹੈਗੀ ਆ ਉਹਨਾਂ ਦੇ ਦੋ ਸ਼ੇਅਰ ਨੇ, ਇੱਕ ਸੰਵਰਧਨ ਮਦਰ ਆ, ਠੀਕ ਹੋ ਗਿਆ, ਜਿਹੜਾ ਚੱਲ ਰਿਹਾ ਹੋਊਗਾ ਸ਼ਾਇਦ ਇੱਕ ਸੌ ਤੀਹ ਇੱਕ ਸੌ ਪੱਚੀ ਕੁਛ ਇੱਥੇ ਰੇਟ ਤੇ ਚੱਲ ਰਿਹਾ ਹੋਊਗਾ। ਮੈਂ ਅੱਜ ਗੱਲ ਕਰ ਰਿਹਾ ਮਦਰਸਨ ਸੂਮੀ ਵਾਇਰਿੰਗ ਦੀ, ਠੀਕ ਹੈ। ਮੈਂ ਖਰੀਦਿਆ ਹੈ ਅੱਜ ਵਾਇਰਿੰਗ ਵਾਲਾ ਸ਼ੇਅਰ, ਤੇ ਮੈਂ ਹੁਣ ਇਹਨੂੰ ਅੱਜ ਕਿਉਂ ਖਰੀਦਿਆ? ਪਹਿਲੀ ਚੀਜ਼, ਵਾਇਰਿੰਗ ਨਾਮ ਸੁਣ ਕੇ ਤੁਹਾਨੂੰ ਥੋੜ੍ਹਾ ਆਈਡੀਆ ਹੋ ਗਿਆ ਹੋਊਗਾ ਕਿ ਇਹ ਕੰਪਨੀ ਕੀ ਕਰਦੀ ਆ, ਵਾਇਰਸ ਨਾਲ ਰਿਲੇਟਡ ਆ, ਬਟ ਵਾਇਰਸ ਤਾਂ ਦੁਨੀਆ 'ਚ ਬਹੁਤ ਕਿਤੇ ਯੂਜ਼ ਹੁੰਦੀਆਂ ਨੇ। ਇਹ ਕੰਪਨੀ ਮੇਨਲੀ ਫੋਕਸ ਕਰਦੀ ਆ ਆਟੋ ਸੈਕਟਰ ਦੇ ਉੱਪਰ, ਆਟੋਮੋਬਾਈਲਸ ਦੇ ਉੱਪਰ। ਗੱਡੀਆਂ ਦੇ ਵਿੱਚ ਤੁਸੀਂ ਜੇ ਦੇਖਿਆ ਹੋਊਗਾ, ਤੁਹਾਨੂੰ ਪਤਾ ਹੀ ਹੋਊਗਾ ਕਿ ਕਾਰਾਂ ਦੇ ਵਿੱਚ ਵਾਇਰਸ ਵਗੈਰਾ ਬਹੁਤ ਜ਼ਿਆਦਾ ਯੂਜ਼ ਹੁੰਦੀਆਂ ਨੇ, ਤੇ ਉਸ ਉਹਨਾਂ ਸਾਰਿਆਂ ਨੂੰ ਮਦਰਸਨ ਸੂਮੀ ਵਾਇਰਿੰਗ ਸਪਲਾਈ ਕਰਦੀ ਆ ਵਾਇਰਸ। ਸਿਰਫ ਸਪਲਾਈ ਨਹੀਂ ਕਰਦੇ, ਇਹ ਸਭ ਤੋਂ ਵੱਡੇ ਸਪਲਾਇਰ ਨੇ ਆਪਣਾ, ਮਤਲਬ ਜਿਹੜਾ ਇਹਨਾਂ ਦਾ ਕੰਮ ਆ ਉਹਦੇ ਵਿੱਚ ਇਹ ਪੂਰੀ ਇੰਡਸਟਰੀ ਦੇ ਵਿੱਚ ਮਾਰਕੀਟ ਲੀਡਰ ਨੇ, ਠੀਕ ਹੋ ਗਿਆ ਜੀ। ਮੈਂ ਇੱਕ ਵੀਡੀਓ ਪਹਿਲਾਂ ਵੀ ਬਣਾਇਆ ਸੀ ਇਹਦੇ ਉੱਪਰ ਕਿ ਆਪਾਂ ਨੂੰ ਕਿਹੜੀਆਂ ਕੁਝ ਚੀਜ਼ਾਂ ਨੂੰ ਦੇਖ ਕੇ ਕਿਸੇ ਚੀਜ਼ ਨੂੰ, ਕਿਸੇ ਸ਼ੇਅਰ ਨੂੰ ਖਰੀਦਣਾ ਚਾਹੀਦਾ। ਚਾਰ ਪੁਆਇੰਟ ਸੀਗੇ ਮੇਰੇ ਉਹ, ਠੀਕ ਹੋ ਗਿਆ। ਤੁਸੀਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦੇ ਦੂੰਗਾ, ਤੁਸੀਂ ਉਹ ਮੇਰਾ ਵੀਡੀਓ ਵੀ ਦੇਖ ਸਕਦੇ ਹੋ, ਤੁਹਾਨੂੰ ਥੋੜੀ ਕਲੈਰਿਟੀ ਹੋ ਜਾਊਗੀ ਕਿਹੜੀਆਂ ਚੀਜ਼ਾਂ ਨੂੰ ਦੇਖਣਾ ਚਾਹੀਦਾ ਵਾ। ਹੁਣ ਜੇ ਆਪਾਂ ਉਹਨਾਂ ਦੇ ਅਕੋਰਡਿੰਗ ਵੀ ਦੇਖੀਏ ਤਾਂ ਮੈਂ ਸਭ ਤੋਂ ਪਹਿਲੀ ਚੀਜ਼ ਕਹੀ ਸੀਗੀ ਕਿ ਪ੍ਰੋਡਕਟ, ਆਪਾਂ ਕੋਈ ਦੁਕਾਨ ਖੋਲ੍ਹ ਕੇ ਬੈਠ ਗਏ, ਬਟ ਆਪਾਂ ਇਹੋ ਜਿਹੀ ਦੁਕਾਨ ਖੋਲ੍ਹੀ, ਇਹੋ ਜਿਹਾ ਸਮਾਨ ਵੇਚ ਰਹੇ ਜਿਹਦੀ ਕਿਸੇ ਨੂੰ ਲੋੜ ਹੀ ਨਹੀਂ ਹੈਗੀ, ਤਾਂ ਫਿਰ ਆਪਣੀ ਦੁਕਾਨ ਤੇ ਕੌਣ ਆਊਗਾ ਸਮਾਨ ਲੈਣ? ਤਾਂ ਸਭ ਤੋਂ ਪਹਿਲੀ ਚੀਜ਼ ਆਪਾਂ ਦੇਖੀਏ ਕਿ ਮਦਰਸਨ ਸੂਮੀ ਵਾਲੇ ਕੀ ਪ੍ਰੋਡਕਟ ਲੋਕਾਂ ਨੂੰ ਦੇ ਰਹੇ ਆ। ਵਾਇਰਿੰਗ, ਠੀਕ ਆ, ਵਾਇਰਿੰਗ ਦੀ ਬਹੁਤ ਜ਼ਿਆਦਾ ਲੋੜ ਹੈ। ਇੱਕ ਹੋਰ ਇੰਟਰਸਟਿੰਗ ਪੁਆਇੰਟ ਹੈ ਇੱਥੇ ਟੈਕਨੋਲੋਜੀ ਦੇ ਨਾਲ, ਜਿਵੇਂ ਮਰੂਤੀ ਅੱਠ ਸੌ, ਸਾਡੀ ਜਨਰੇਸ਼ਨ ਨੇ ਮਰੂਤੀ ਅੱਠ ਸੌ ਤੋਂ ਹੀ ਸਿੱਖਿਆ ਵਾ ਗੱਡੀ ਚਲਾਉਣਾ, ਠੀਕ ਹੋ ਗਿਆ ਨਾ। ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਨੋਲੋਜੀ ਆ ਗੱਡੀਆਂ ਦੀ ਬਹੁਤ ਜ਼ਿਆਦਾ ਐਡਵਾਂਸ ਹੋ ਚੁੱਕੀ ਆ, ਤੇ ਜਿਹੜਾ ਵਾਇਰਿੰਗ ਦਾ ਸਿਸਟਮ ਆ ਉਹ ਪਹਿਲਾਂ ਤੋਂ ਬਹੁਤ ਜ਼ਿਆਦਾ ਕੰਪਲੈਕਸ ਹੋ ਗਿਆ ਤੇ ਬਹੁਤ ਜ਼ਿਆਦਾ ਵੱਧ ਗਿਆ ਵਾਇਰਿੰਗਸ ਦਾ ਕੰਮ। ਤੇ ਜਿਹੜੀ ਤਾਂ ਉੱਥੋਂ ਕਲੀਅਰ ਪਤਾ ਲੱਗਦਾ ਕਿ ਜਿਹੜੀ ਚੀਜ਼ ਇਹ ਦੇ ਰਹੇ ਆ, ਵੇਚ ਰਹੇ ਆ, ਉਹਦੀ ਡਿਮਾਂਡ ਬਹੁਤ ਜ਼ਿਆਦਾ ਆ। ਇਸ ਤੋਂ ਅੱਗੇ ਮਾਰਕੀਟ ਲੀਡਰ ਆਲਰੇਡੀ ਹੈਗੇ ਨੇ, ਇਹਨਾਂ ਦਾ ਅੱਗੇ ਕੰਮ ਵਧਣਾ ਕਿੱਥੇ ਆ? ਜਿਹੜੀ ਚੀਜ਼ ਦਾ ਮਤਲਬ ਸਾਰੇ ਲੋਕ ਕਹਿ ਰਹੇ ਆ ਕਿ ਫਿਊਚਰ ਇਹਨਾਂ ਦਾ ਬਹੁਤ ਜ਼ਿਆਦਾ ਬ੍ਰਾਈਟ ਆ। ਮੈਂ ਵੀ ਕਿਉਂ ਸ਼ੇਅਰ ਇਹਨਾਂ ਦਾ ਦੁਬਾਰਾ ਬਾਏ ਕੀਤਾ, ਮੇਰੇ ਕੋਲ ਪਹਿਲਾਂ ਵੀ ਹੈਗਾ, ਕਿਉਂ? ਕਿਉਂਕਿ ਮੈਨੂੰ ਫਿਊਚਰ ਦਿਖ ਰਿਹਾ। ਫਿਊਚਰ ਮੈਂ ਹੁਣ ਤੁਹਾਨੂੰ ਇੱਥੇ ਦੱਸ ਰਿਹਾ, ਇਲੈਕਟ੍ਰਿਕ ਕਾਰਸ। ਇਲੈਕਟ੍ਰਿਕ ਕਾਰਾਂ ਦਾ ਰੌਲਾ ਹੁਣ ਆਪਾਂ ਹਮੇਸ਼ਾ ਸੁਣਦੇ ਹਾਂ, ਤੁਸੀਂ ਵੀ ਕਿਤੇ ਨਾ ਕਿਤੇ ਹੁਣ ਸੜਕ ਦੇ ਉੱਪਰ ਲੰਘੇ ਕਰਦੇ ਕੋਈ ਨਾ ਕੋਈ ਇਲੈਕਟ੍ਰਿਕ ਵਹੀਕਲ ਤੁਹਾਡੀ ਨਿਗਾਹ ਦੇ ਵਿੱਚ ਜ਼ਰੂਰ ਪੈਂਦਾ ਹੋਊਗਾ, ਠੀਕ ਹੈ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਇੰਡੀਅਨ ਸੜਕਾਂ ਦੇ ਉੱਪਰ ਸੌ ਗੱਡੀਆਂ ਦੇ ਪਿੱਛੇ ਇੱਕ ਪੁਆਇੰਟ ਸੱਤ ਇਲੈਕਟ੍ਰਿਕ ਕਾਰਾਂ ਸੀਗੀਆਂ, ਇੱਕ ਪੁਆਇੰਟ ਸੱਤ, ਜਿਹੜਾ ਕਿ ਦੋ ਹਜ਼ਾਰ ਤੇਈ ਆਉਂਦੇ ਆਉਂਦੇ ਛੇ ਪੁਆਇੰਟ ਚਾਰ ਹੋ ਗਿਆ, ਠੀਕ ਹੈ। ਸਤਾਰਾਂ ਇਕਵੰਜਾ ਸੱਤਰ ਚੌਕੀ ਡਾਟ, ਮਤਲਬ ਸਾਢੇ ਕੁ ਤਿੰਨ ਗੁਣਾ, ਸਾਢੇ ਕੁ ਤਿੰਨ ਗੁਣਾ ਦੀ ਇਨਕਰੀਜ਼ ਹੋ ਚੁੱਕੀ ਹੈ। ਜੇ ਤੁਸੀਂ ਫਿਗਰ ਦੇਖੋ ਤਾਂ ਫਿਗਰ ਬਹੁਤ ਹੀ ਛੋਟੀ ਆ, ਇੱਕ ਪੁਆਇੰਟ ਸੱਤ ਤੋਂ ਛੇ ਪੁਆਇੰਟ ਚਾਰ, ਸੌ ਦੇ ਵਿੱਚੋਂ ਛੇ ਪੁਆਇੰਟ ਚਾਰ ਗੱਡੀਆਂ ਦੋ ਹਜ਼ਾਰ ਤੇਈ ਦੇ ਖਤਮ ਹੋਣ ਤੱਕ ਸੜਕਾਂ ਦੇ ਉੱਪਰ ਇਲੈਕਟ੍ਰਿਕ ਕਾਰਾਂ ਆ ਗਈਆਂ। ਬਟ ਜੇ ਤੁਸੀਂ ਗੁਣਾ ਦੇ ਵਿੱਚ ਦੇਖੋ ਤਾਂ ਆਲਰੇਡੀ ਤਿੰਨ ਗੁਣਾ ਹੋ ਚੁੱਕਿਆ। ਜਿਹੜੀਆਂ ਵੀ ਕੰਪਨੀਆਂ ਵਾਇਰਿੰਗ ਨਾਲ ਰਿਲੇਟਡ ਨੇ, ਜਦੋਂ ਇਲੈਕਟ੍ਰਿਕ ਕਾਰਾਂ ਆਈਆਂ ਉਹਨਾਂ ਦਾ ਕੰਮ ਇਸ ਤੋਂ ਡਬਲ ਟ੍ਰਿਪਲ ਪਤਾ ਹੀ ਨਹੀਂ ਕਿੰਨੇ ਗੁਣਾ ਹੋਣਾ, ਕਿਉਂਕਿ ਇਲੈਕਟ੍ਰਿਕ ਜਿਹੜੀਆਂ ਕਾਰਾਂ ਹੋਣਗੀਆਂ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਪੰਜਾਬੀ 'ਚ ਕਹਿ ਦਈਏ ਖਲਾਰਾ ਹੋਊਗਾ ਉਹ ਤਾਰਾਂ ਦਾ ਹੋਣਾ। ਬਾਕੀ ਚੀਜ਼ਾਂ ਬਹੁਤ ਸਾਰੇ ਕੰਪੋਨੈਂਟਸ ਜਿਹੜੇ ਹਟ ਜਾਣੇ ਆ, ਬਟ ਜਿਹੜੀਆਂ ਤਾਰਾਂ ਦਾ ਅੱਗੇ ਕੰਮ ਹੋਣਾ ਵਾ ਇਲੈਕਟ੍ਰਿਕ ਕਾਰਾਂ ਦੇ ਵਿੱਚ ਉਹ ਬਹੁਤ ਜ਼ਿਆਦਾ ਵੱਧ ਜਾਣਾ। ਤੇ ਇਹ ਕੰਪਨੀ ਮਦਰਸਨ ਸੂਮੀ ਵਾਇਰਿੰਗ ਉਹਦੇ ਵਿੱਚ ਆਲਰੇਡੀ ਮੈਨੂੰ ਸੌਰੀ ਮਾਰਕੀਟ ਲੀਡਰ ਆ। ਤੇ ਜਿਹੜੀ ਚੀਜ਼ ਹਾਲੇ ਸੌ ਦੇ ਵਿੱਚੋਂ ਛੇ ਦੇ ਨੇੜੇ ਤੇੜੇ ਆ, ਜਦੋਂ ਹੌਲੀ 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 ਉਹ ਚੀਜ਼ ਹੋਰ ਵਧੀ, ਤੁਸੀਂ ਦੇਖੋ ਕਿੱਥੋਂ ਤੱਕ ਜਾਣੀ ਆ ਅਗਲੇ ਦਸ ਸਾਲ ਤੱਕ, ਪੰਦਰਾਂ ਵੀਹ ਸਾਲ ਤੱਕ, ਤੇ ਇਹ ਕੰਪਨੀ ਉਸ ਟਾਈਮ ਤੱਕ ਕਿੱਥੇ ਜਾ ਕੇ ਖੜੀ ਹੋਊਗੀ।
ਦੂਸਰੀ ਚੀਜ਼ ਦੂਸਰੀ ਚੀਜ਼ ਇਹ ਹੈਗੀ ਆ, ਮੈਂ ਹੁਣ ਤੁਹਾਨੂੰ ਕਾਰਨ ਦੱਸ ਰਿਹਾ ਕਿ ਮੈਂ ਕਿਉਂ ਇਸ ਸ਼ੇਅਰ ਨੂੰ ਅੱਜ ਬਾਏ ਕੀਤਾ, ਕਿਉਂ ਮੈਂ ਬਹੁਤ ਪੋਜ਼ਿਟਿਵ ਹਾਂ ਇਸ ਸ਼ੇਅਰ ਨੂੰ ਲੈ ਕੇ। ਦੂਸਰੀ ਚੀਜ਼ ਇਹ ਹੈਗੀ ਆ, ਕੋਈ ਵੀ ਕੰਪਨੀ, ਆਟੋ ਸੈਕਟਰ ਦੀ ਕੰਪਨੀ, ਮਰੂਤੀ ਹੋਈ, ਟੋਇਟਾ, ਜਿਹੜੀ ਵੀ ਮਰਜ਼ੀ ਹੋਈ, ਉਹ ਕਿਸੇ ਇੱਕ ਕੰਪਨੀ ਤੋਂ ਇੱਕੋ ਹੀ ਤਰ੍ਹਾਂ ਦੀਆਂ ਪ੍ਰੋਡਕਟਸ ਵੀ ਨਾ ਬਹੁਤ ਜ਼ਿਆਦਾ ਵਾਰ ਉਹ ਕੀ ਕਰਦੇ ਆ, ਇੱਕੋ ਹੀ ਕੰਪਨੀ ਤੋਂ ਨਹੀਂ ਲੈਂਦੇ, ਕਿਉਂਕਿ ਇੱਕ ਹੀ ਕੰਪਨੀ ਤੇ ਰਿਲਾਈ ਨਹੀਂ ਕਰਨਾ ਚਾਹੁੰਦੇ। ਉਹ ਬਹੁਤ ਸਾਰੀਆਂ ਅੱਡ ਅੱਡ ਕੰਪਨੀਆਂ ਦੇ ਨਾਲ ਆਪਣੇ ਰਿਲੇਸ਼ਨ ਵਧੀਆ ਰੱਖਣੇ ਚਾਹੁੰਦੇ ਆ, ਕਿਉਂਕਿ ਤੁਹਾਨੂੰ ਕੋਈ ਪਤਾ ਨਹੀਂਗਾ ਕਿ ਜੇ ਤੁਸੀਂ ਇੱਕ ਦੇ ਉੱਪਰ ਹੀ ਰਿਲਾਈ ਕਰ ਰਹੇ ਹੋ, ਹੋ ਸਕਦਾ ਉਹ ਆਪਣਾ ਪ੍ਰਾਈਸ ਬਹੁਤ ਜ਼ਿਆਦਾ ਵਧਾਉਂਦੇ ਰਹਿਣ ਜਾਂ ਮਤਲਬ ਇਸ ਇਸ ਤਰ੍ਹਾਂ ਕਰਕੇ। ਬਟ ਜਿਹੜੇ ਮਦਰਸਨ ਸੁਮੀ ਵਾਇਰਿੰਗ ਵਾਲੇ ਨੇ, ਇਹ ਇੰਡੀਆ ਦੀਆਂ ਦੋ ਜਾਂ ਤਿੰਨ ਬਹੁਤ ਵੱਡੀਆਂ ਕਾਰ ਮੇਕਰ ਕੰਪਨੀਆਂ ਦੇ ਸੋਲ ਸਪਲਾਇਰ ਆ। ਸੋਲ ਸਪਲਾਇਰ ਦਾ ਮਤਲਬ ਹੈਗਾ ਸਿਰਫ ਇਹੀ ਨੇ ਜਿਹੜੇ ਉਹਨਾਂ ਨੂੰ ਪੂਰਾ ਦਾ ਪੂਰਾ ਸਾਰੇ ਪ੍ਰੋਡਕਟਸ ਸਪਲਾਈ ਕਰਦੇ ਆ, ਉੱਥੇ ਹੋਰ ਕੋਈ ਕੰਪਨੀ ਹੋਰ ਸਪਲਾਈ ਨਹੀਂ ਕਰਦੀ, ਇਹ ਇਕੱਲੇ ਹੀ ਨੇ। ਮਤਲਬ ਇਹਨਾਂ ਦੇ ਉੱਪਰ ਉਹਨਾਂ ਕੰਪਨੀਆਂ ਦਾ ਇੰਨਾ ਟਰਸਟ ਆ ਕਿ ਇਹ ਸੋਲ ਸਪਲਾਇਰ ਨੇ। ਹਾਂਜੀ, ਹੁਣ ਅਗਲੀ ਗੱਲ ਕਰੀਏ ਇਸ ਕੰਪਨੀ ਦੇ ਸਟਰਕਚਰ ਦੀ, ਬਣਤਰ ਦੀ, ਇਹ ਕੰਪਨੀ ਹੈ ਕੀ ਆ, ਕਿਹਦੀ ਕੰਪਨੀ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਬੋਲਿਆ ਨਾ ਕਿ ਮਦਰਸਨ ਨਾਮ ਦੀਆਂ ਦੋ ਕੰਪਨੀਆਂ ਨੇ। ਜੋ ਮੇਨ ਮਦਰਸਨ ਹੈਗੀ ਆ, ਉਸ ਦੀ ਅੱਗੇ ਇਹ ਸਬਸਿਡਰੀ ਆ, ਬਟ ਇਹ ਜੁਆਇੰਟ ਵੈਂਚਰ ਆ ਦੋ ਕੰਪਨੀਆਂ ਦਾ। ਇੱਕ ਦੁਨੀਆ ਦੀ ਬਹੁਤ ਜ਼ਿਆਦਾ ਵੱਡੀ ਕੰਪਨੀ ਹੈਗੀ ਆ ਸੁਮੀਤੋਮੋ। ਸੁਮੀਤੋਮੋ ਜਾਪਾਨ ਦੀ ਕੰਪਨੀ ਆ, ਕਹਿ ਲਓ ਪੂਰੀ ਦੁਨੀਆ ਦੇ ਗਲੋਬਲ ਸ਼ਾਇਦ ਪਹਿਲੇ ਜਾਂ ਦੂਸਰੇ ਨੰਬਰ ਦੀ ਕੰਪਨੀ ਆਪਣੇ ਸੈਗਮੈਂਟ ਦੀ। ਇਹ ਸੁਮੀਤੋਮੋ ਦਾ ਇਹਦੇ ਵਿੱਚ ਹਿੱਸਾ ਪੱਚੀ ਪਰਸੈਂਟ ਦੇ ਨੇੜੇ ਤੇੜੇ ਆ, ਸੰਵਰਧਨ ਦਾ ਇਹਦੇ ਵਿੱਚ ਹਿੱਸਾ ਸੈਂਤੀ ਪਰਸੈਂਟ ਦੇ ਨੇੜੇ ਤੇੜੇ। ਤਾਂ ਉਹਨਾਂ ਦੋ ਕੰਪਨੀਆਂ ਨੂੰ ਮਿਲਾ ਕੇ ਇਹ ਕੰਪਨੀ ਬਣੀ ਹੋਈ ਆ। ਤਾਂ ਇਹਦੀ ਜਿਹੜੀ ਪੇਰੈਂਟੇਜ ਕੰਪਨੀਆਂ ਨੇ, ਮਤਲਬ ਜਿਹੜੀਆਂ ਇਹਦੀਆਂ ਉੱਪਰ ਜਿਹੜੀਆਂ ਇਹਨੂੰ ਕੰਟਰੋਲ ਕਰਦੀਆਂ ਕੰਪਨੀਆਂ ਨੇ, ਜਿਹੜੀਆਂ ਇਹਨੂੰ ਓਨ ਕਰਦੀਆਂ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡੀਆਂ ਕੰਪਨੀਆਂ ਨੇ। ਇਹ ਚੀਜ਼ ਵੀ ਇੱਕ ਇਨਵੈਸਟਰ ਨੂੰ ਕਿਸੇ ਹੱਦ ਤੱਕ ਇੱਕ ਸਕੂਨ ਦਿੰਦੀ ਆ, ਇੱਕ ਵਿਸ਼ਵਾਸ ਦਿੰਦੀ ਆ ਕਿ ਹਾਂ, ਇਹਦੇ ਜਿਹੜੇ ਪ੍ਰਮੋਟਰ ਨੇ ਉਹ ਬਹੁਤ ਵੱਡੇ ਪਲੇਅਰ ਨੇ। ਜਿਹੜੀਆਂ ਕੰਪਨੀਆਂ ਇਹਦੇ ਪਿੱਛੇ ਬੈਕ ਕਰਦੀਆਂ ਇਹ ਕੰਪਨੀ ਨੂੰ, ਮਾੜੇ ਟਾਈਮ ਦੇ ਵਿੱਚ ਬੈਕਿੰਗ ਦੀ ਲੋੜ ਹੁੰਦੀ ਆ, ਪੈਸੇ ਦੀ ਇਨਵੈਸਟ ਕਰਨ ਦੀ ਲੋੜ ਹੁੰਦੀ ਆ, ਤਾਂ ਉਹ ਕੰਪਨੀਆਂ ਬਹੁਤ ਹੀ ਵੱਡੀਆਂ ਨੇ, ਤਾਂ ਫਿਊਚਰ ਸੇਫ ਆ ਇਸ ਕੰਪਨੀ ਦਾ। ਹੁਣ ਆਪਾਂ ਗੱਲ ਕਰੀਏ ਜੀ ਇਹਦੇ ਰਿਜ਼ਲਟਸ ਦੀ। ਕੁਝ ਚੰਗੀਆਂ ਗੱਲਾਂ ਮੈਂ ਬੋਲੀਆਂ, ਕੁਝ ਮੈਂ ਤੁਹਾਨੂੰ ਹੋਰ ਬੋਲੂੰਗਾ, ਬਟ ਉਹ ਚੰਗੀਆਂ ਚੀਜ਼ਾਂ ਦਾ ਫਾਇਦਾ ਸਿਰਫ ਉਦੋਂ ਹੁੰਦਾ ਜਦੋਂ ਉਹ ਰਿਜ਼ਲਟ ਦੇ ਵਿੱਚ ਮਤਲਬ ਉਹ ਚੀਜ਼ ਕੋਈ ਕਰਕੇ ਦਿਖਾਵੇ। ਜਿਵੇਂ ਆਪਾਂ ਕਹਿ ਦਿੰਦੇ ਕਿ ਯਾਰ ਬਹੁਤ ਤਕੜਾ ਵਾ ਤਾਂ ਇਹ ਕਰ ਦੂਗਾ, ਬਟ ਜਦੋਂ ਜਿੰਨਾ ਟਾਈਮ ਆਪਾਂ ਕੁਝ ਕਰਕੇ ਨਹੀਂ ਦਿਖਾਉਂਦੇ ਤਾਂ ਉਹ ਸਿਰਫ ਗੱਲਾਂ ਰਹਿ ਜਾਂਦੀਆਂ, ਕਿਤਾਬੀ ਗੱਲਾਂ। ਠੀਕ ਹੋ ਗਿਆ ਨਾ? ਹੁਣ ਇਹਨਾਂ ਦੇ ਜਿਹੜੇ ਲੇਟੈਸਟ ਰਿਜ਼ਲਟ ਆਇਆ, ਉਹਦੇ ਵਿੱਚ ਇਹਨਾਂ ਦਾ ਪ੍ਰੋਫਿਟ ਅਠਵੰਜਾ ਪਰਸੈਂਟ ਵਧਿਆ। ਠੀਕ ਹੋ ਗਿਆ ਨਾ? ਅਠਵੰਜਾ ਪਰਸੈਂਟ ਪ੍ਰੋਫਿਟ ਵੱਧ ਜਾਣਾ ਬਹੁਤ ਜ਼ਿਆਦਾ ਵੱਡੀ ਚੀਜ਼ ਹੋ ਜਾਂਦੀ। ਜਿਵੇਂ ਮੈਂ ਅੱਗੇ ਵੀ ਕਈ ਵਾਰੀ ਕਹਿੰਦਾ ਹੁੰਦਾ ਕਿ ਆਪਾਂ ਜੌਬ ਕਰਦੇ ਹਾਂ, ਸੈਲਰੀ ਦੇ ਉੱਪਰ ਉਹ ਕਦੇ ਨਾ ਕਦੇ ਪੰਜ ਪਰਸੈਂਟ ਜਾਂ ਦਸ ਪਰਸੈਂਟ ਦੀ ਇਨਕਰੀਜ਼ ਕਰ ਦਿੰਦੇ ਆ ਬਹੁਤ ਟਾਈਮ ਬਾਅਦ, ਤੇ ਉਹ ਵੀ ਬਹੁਤ ਵੱਡੀ ਲੱਗਦੀ ਆ। ਇੱਥੇ ਜਿਹੜੇ ਪ੍ਰੋਫਿਟ ਆ ਕੁਆਟਰਲੀ ਆਉਂਦੇ ਆ, ਉਹਦੇ ਵਿੱਚ ਹੀ ਇਹਨਾਂ ਦਾ ਜਿਹੜਾ ਪ੍ਰੋਫਿਟ ਦਾ ਇਨਕਰੀਜ਼ ਆ ਉਹ ਅਠਵੰਜਾ ਪਰਸੈਂਟ ਹੋ ਗਿਆ, ਤੇ ਜਿਹੜਾ ਇਹਨਾਂ ਦਾ ਰੈਵਨਿਊ ਸੀਗਾ, ਰੈਵਨਿਊ ਇਹਨਾਂ ਦਾ ਆਲਰੇਡੀ ਸਤਾਈ ਪਰਸੈਂਟ ਵੱਧ ਗਿਆ। ਤਾਂ ਜਿਹੜੀਆਂ ਉਹ ਚੀਜ਼ਾਂ ਨੇ ਉਹ ਰਿਫਲੈਕਟ ਹੁੰਦੀਆਂ, ਕਲੀਅਰ ਦਿਖ ਰਹੀਆਂ ਨੇ ਪ੍ਰੋਫਿਟ ਦੇ ਉੱਪਰ ਵੀ। ਤਾਂ ਇਹ ਮਤਲਬ ਸਿਰਫ ਕਿਤਾਬੀ ਗੱਲਾਂ ਨਹੀਂ, ਜੋ ਰੀਅਲ ਦੇ ਵਿੱਚ ਹੋ ਰਿਹਾ, ਦੁਨੀਆ ਦੇ ਵਿੱਚ ਹੋ ਰਿਹਾ, ਉਹ ਵੀ ਦਿਖ ਰਿਹਾ ਆਪਾਂ ਨੂੰ ਕਲੀਅਰ ਸਾਹਮਣੇ। ਇੱਕ ਹੋਰ ਜਿਹੜੀ ਬੜੀ ਇੰਟਰਸਟਿੰਗ ਚੀਜ਼ ਆ ਇਸ ਕੰਪਨੀ ਨਾਲ, ਜਿਹੜੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਪਿਛਲੇ ਬਾਰਾਂ ਜਾਂ ਤੇਰਾਂ ਸਾਲ ਤੋਂ ਜਿਹੜੀ ਆਟੋ ਇੰਡਸਟਰੀ ਆ ਉਹ ਬਹੁਤ ਜ਼ਿਆਦਾ ਉਹਦੀ ਇਨਕਰੀਜ਼ ਹੋਈ ਆ। ਮੈਂ ਇਸ ਟਾਈਮ ਨਾ ਨੰਬਰ ਭੁੱਲ ਗਿਆ, ਉਹ ਡਾਟਾ ਭੁੱਲ ਗਿਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀਗਾ, ਬਟ ਥੋੜ੍ਹਾ ਜਿਹਾ ਮੈਮਰੀ ਇਸ਼ੂ ਹੋਣ ਲੱਗ ਗਿਆ, ਚੀਜ਼ਾਂ ਮੈਂ ਭੁੱਲਣ ਲੱਗ ਗਿਆ, ਫੈਕਟਸ ਐਂਡ ਫਿਗਰਸ ਬਹੁਤ ਜ਼ਿਆਦਾ ਰਹਿੰਦੇ ਆ ਦਿਮਾਗ 'ਚ। ਮੈਂ ਨਾ ਦੇਖ ਰਿਹਾ ਸੀਗਾ ਕਿ ਮੁੰਬਈ ਦੇ ਵਿੱਚ ਦੋ ਦੋ ਹਜ਼ਾਰ ਦਸ 'ਚ ਕਿੰਨੇ ਵਹੀਕਲ ਸੀ, ਅੱਜ ਕਿੰਨੇ ਆ। ਮਤਲਬ ਉਹ ਕਿਆ ਮਤਲਬ ਉਹਦੀ ਵਧੇ ਨੇ ਉਹ ਵਹੀਕਲ ਕਿੰਨੇ ਗੁਣਾ, ਮਤਲਬ ਉਹ ਸ਼ਾਇਦ ਪਤਾ ਨਹੀਂ ਸੌ ਗੁਣਾ ਤੋਂ ਜ਼ਿਆਦਾ ਵੱਧ ਗਏ, ਮੈਨੂੰ ਨਹੀਂ ਪਤਾ, ਮੈਂ ਇਸ ਟਾਈਮ ਨਹੀਂ ਬੋਲੂੰਗਾ ਐਗਜ਼ੈਕਟ ਫਿਗਰ, ਪਰ ਉਹ ਮਤਲਬ ਜਿਹੜੇ ਵਹੀਕਲਸ ਨੇ ਇੰਡੀਅਨ ਸੜਕਾਂ ਦੇ ਉੱਪਰ ਉਹ ਬਹੁਤ ਜ਼ਿਆਦਾ ਗੁਣਾ ਵਧੇ ਆ। ਤਾਂ ਹੁਣ ਆਪਾਂ ਗੱਲ ਕਰੀਏ ਕਿ ਜਿਹੜੀ ਆਟੋ ਇੰਡਸਟਰੀ ਆ ਉਹ ਪਿਛਲੇ ਗਿਆਰਾਂ ਜਾਂ ਬਾਰਾਂ ਸਾਲ ਤੋਂ ਚਾਲੀ ਪਰਸੈਂਟ ਦੇ ਰੇਟ ਦੇ ਉੱਪਰ ਵੱਧ ਰਹੀ ਆ। ਚਾਲੀ ਪਰਸੈਂਟ ਹੁਣ ਬਹੁਤ ਜ਼ਿਆਦਾ ਰੇਟ ਹੋ ਗਿਆ। ਬਟ ਹੁਣ ਹੈਗੀ ਗੱਲ ਕਰੀਏ ਮਦਰਸਨ ਸੂਮੀ ਵਾਇਰਿੰਗ ਦੀ, ਜਿਹੜੀ ਉਸੇ ਇੰਡਸਟਰੀ ਦੀ ਕੰਪਨੀ ਆ, ਉਹ ਕਿੰਨੇ ਦੇ ਰੇਟ ਦੇ ਉੱਪਰ ਵੱਧ ਰਹੀ ਆ? ਚਾਰ ਸੌ ਪਰਸੈਂਟ ਦੇ ਉੱਪਰ। ਮੈਂ ਸ਼ੇਅਰ ਪ੍ਰਾਈਸ ਦੀ ਗੱਲ ਨਹੀਂ ਕਰ ਰਿਹਾ ਇੱਥੇ। ਹੁਣ ਤੁਸੀਂ ਇੱਕਦਮ ਸ਼ੇਅਰ ਪ੍ਰਾਈਸ ਨਾ ਉਹਦਾ ਚੱਕ ਕੇ ਦੇਖੋ ਕਿ ਇਹ ਤਾਂ ਬੰਦਾ ਝੂਠ ਬੋਲ ਰਿਹਾ, ਚਾਰ ਸੌ ਪਰਸੈਂਟ ਹਰੇਕ ਸਾਲ ਨਹੀਂ। ਹਾਂ, ਸ਼ੇਅਰ ਪ੍ਰਾਈਸ ਤਾਂ ਉਹਨਾਂ ਦਾ ਵੱਧ ਹੀ ਰਿਹਾ, ਨੋ ਡਾਊਟ, ਬਟ ਹਾਂ ਜਿਹੜੀ ਮੈਂ ਵੈਸੇ ਕਹਿ ਰਿਹਾ ਕਿ ਜਿਹੜੀ ਉਹਨਾਂ ਦੀ ਗਰੋਥ ਆ ਪੂਰੀ ਦੀ ਪੂਰੀ, ਉਹਨਾਂ ਦੇ ਐਸੈਟ ਨੇ, ਜਿਹੜੇ ਹਿਸਾਬ ਨਾਲ ਕੰਪਨੀ ਵੱਡੀ ਹੋਈ ਆ, ਜਿਹੜੇ ਹਿਸਾਬ ਨਾਲ ਉਹਨਾਂ ਨੇ ਆਪਣੇ ਐਸੈਟ ਵਧਾਏ ਆ ਤੇ ਆਪਣਾ ਕੰਮਕਾਰ ਵਧਾਇਆ, ਆਪਣੇ ਕਲਾਇੰਟਸ ਵਧਾਏ ਆ, ਆਪਣਾ ਪ੍ਰੋਡਕਟ ਪੋਰਟਫੋਲੀਓ ਵਧਾਇਆ, ਉਹ ਚਾਰ ਸੌ ਪਰਸੈਂਟ ਦੇ ਰੇਟ ਦੇ ਉੱਪਰ ਵਧਾਇਆ। ਤਾਂ ਕੀ ਪਤਾ ਲੱਗਦਾ ਕਿ ਐਵਰੇਜ ਆਟੋ ਸੈਕਟਰ ਦੇ ਨਾਲੋਂ ਇਹ ਕੰਪਨੀ ਬਹੁਤ ਫਾਸਟ ਚੱਲ ਰਹੀ ਹੈ। ਹੁਣ ਬਹੁਤ ਸਾਰੀਆਂ ਕੰਪਨੀਆਂ ਆਪਾਂ ਦੇਖਾਂਗੇ ਨਾ, ਜੇ ਤੁਸੀਂ ਵੀ ਕਿਤੇ ਮਤਲਬ ਖੁਦ ਵੀ ਸਰਚ ਕਰੋ, ਹਮੇਸ਼ਾ ਸਰਚ ਕਰੋ, ਠੀਕ ਹੋ ਗਿਆ। ਪਹਿਲਾਂ ਤਾਂ ਇੱਕ ਇੱਕ ਚੀਜ਼ ਮੈਂ ਇੱਥੇ ਡਿਸਕਲੇਮਰ ਤੁਹਾਨੂੰ ਨਾਲ ਹੀ ਦੇਣਾ ਚਾਹੁੰਦਾ ਕਿ ਇਹ ਮੈਂ ਤੁਹਾਡੇ ਨਾਲ ਸਿਰਫ ਇਨਫੋਰਮੇਸ਼ਨ ਸ਼ੇਅਰ ਕਰਦਾ। ਮੈਂ ਜਦੋਂ ਵੀ ਕੋਈ ਚੀਜ਼ ਕਰੂੰਗਾ ਮੈਂ ਸਿਰਫ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਆ। ਮੈਂ ਤੁਹਾਨੂੰ ਹੁਣ ਵੀ ਨਹੀਂ ਕਹਿ ਰਿਹਾ, ਬਿਲਕੁਲ ਵੀ ਨਹੀਂ ਕਹਿ ਰਿਹਾ ਕਿ ਤੁਸੀਂ ਹੁਣ ਜਾਓ ਇਸ ਕੰਪਨੀ ਨੂੰ ਬਾਏ ਬਾਏ ਕਰ ਲਓ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਮੈਂ ਅੱਜ ਕੀ ਕੀਤਾ ਤੇ ਮੈਂ ਉਹ ਕਿਉਂ ਕੀਤਾ। ਹਾਂ, ਹੁਣ ਮੈਂ ਦੂਸਰੀ ਗੱਲ ਇੱਥੇ ਕਰਦਾ ਕਿ ਇੱਕ ਤਾਂ ਰਿਕਮੈਂਡੇਸ਼ਨ ਨਹੀਂ ਹੈਗੀ, ਤੁਹਾਨੂੰ ਆਪਣੀ ਸਰਚ ਆਪ ਕਰਨੀ ਚਾਹੀਦੀ, ਆਪਣੀ ਕੰਪਨੀਜ਼ ਖੁਦ ਚੁਣੋ। ਮੇਰੇ ਚੈਨਲ ਤੇ ਵੀ ਸੁਣ ਸਕਦੇ ਹੋ, ਮੈਂ ਚੰਗੀਆਂ ਕੰਪਨੀਜ਼ ਬੋਲਦਾ ਰਹਿੰਦਾ, ਅਲੱਗ-ਅਲੱਗ ਚੈਨਲਸ ਨੇ ਬਹੁਤ ਸਾਰੇ ਨੇ, ਉਹਨਾਂ ਨੂੰ ਵੀ ਦੇਖੋ, ਗੂਗਲ ਵੀ ਕਰੋ। ਬਟ ਅਖੀਰ ਦੇ ਵਿੱਚ ਜਦੋਂ ਵੀ ਮੈਂ ਇਹ ਕਹਿ ਰਿਹਾ ਸੀ ਕਿ ਜਦੋਂ ਵੀ ਆਪਾਂ ਕੋਈ ਕੰਪਨੀਜ਼ ਦੇਖਦੇ ਨਾ, ਤਾਂ ਆਪਾਂ ਦੇਖਦੇ ਉਹਨਾਂ ਦੇ ਪਲਾਂਟਸ ਕਿੰਨੇ ਆ, ਮੈਨੂਫੈਕਚਰਿੰਗ ਪਲਾਂਟਸ। ਬਹੁਤ ਸਾਰੀਆਂ ਜਿਹੜੀ ਚੰਗੀਆਂ ਕੰਪਨੀਜ਼ ਵੀ ਆ, ਉਹਨਾਂ ਦੇ ਟੋਟਲ ਫੈਕਟਰੀਜ਼ ਕਿੰਨੀਆਂ ਨੇ ਜਿੱਥੇ ਉਹ ਸਮਾਨ ਬਣਾਉਂਦੀਆਂ ਨੇ। ਕਿਸੇ ਦੇ ਚਾਰ ਹੁੰਦੇ ਆ, ਕਿਸੇ ਦੇ ਪੰਜ ਹੁੰਦੇ ਆ, ਥੋੜ੍ਹੇ ਬਹੁਤ ਜ਼ਿਆਦਾ ਹੁੰਦੇ ਆ। ਇਹਨਾਂ ਦੇ ਕਿੰਨੇ ਪਲਾਂਟ ਨੇ, ਇਹਨਾਂ ਦੀਆਂ ਪੂਰੇ ਮਤਲਬ ਕਿੰਨੀਆਂ ਇਹਨਾਂ ਦੀਆਂ ਫੈਕਟਰੀਜ਼ ਨੇ ਜਿੱਥੇ ਇਹਨਾਂ ਦਾ ਸਮਾਨ ਬਣਦਾ, ਉਹ ਹੈਗੀਆਂ ਛੱਬੀ, ਛੱਬੀ ਫੈਕਟਰੀਜ਼ ਨੇ ਇਹਨਾਂ ਦੇ, ਐਂਡ ਛੱਬੀ ਪਲਾਂਟ ਨੇ ਇਹਨਾਂ ਦੇ। ਬਹੁਤ ਜ਼ਿਆਦਾ ਵੱਡਾ ਨੰਬਰ ਆ ਇਹ। ਹੁਣ ਤੁਸੀਂ ਇਹ ਦੇਖੋ ਕਿ ਇੰਨੀ ਡਿਮਾਂਡ ਆ ਇਹਨਾਂ ਦੀਆਂ ਪ੍ਰੋਡਕਟਸ ਦੀ। ਮੈਂ ਤੁਹਾਨੂੰ ਜਿਵੇਂ ਹੁਣੇ ਵੀ ਬੋਲਿਆ ਕਿ ਇਹ ਸੋਲ ਸਪਲਾਇਰ ਨੇ ਕਈ ਕੰਪਨੀਆਂ ਦੇ, ਕਈ ਵੱਡੇ ਆਟੋਮੋਬਾਈਲ ਸੈਕਟਰਸ ਦੀਆਂ ਕੰਪਨੀਆਂ ਦੇ ਸੋਲ ਸਪਲਾਇਰ ਨੇ। ਤਾਂ ਦੇਖੋ ਇਹਨਾਂ ਦਾ ਕਿੰਨਾ ਸਮਾਨ ਵਿਕ ਰਿਹਾ ਹੋਊਗਾ ਡੇਲੀ ਜਾਂ ਹਫਤੇ ਬਾਅਦ ਜਾਂ ਮਹੀਨੇ ਬਾਅਦ।
ਫਿਰ ਇਹਨਾਂ ਦੇ EMPLOYEES ਕਿੰਨੇ ਨੇ? ਚਾਲੀ ਹਜ਼ਾਰ ਤੋਂ ਜ਼ਿਆਦਾ ਇਹਨਾਂ ਦੇ EMPLOYEES ਨੇ। ਜਿਹੜੇ ਲੋਕ ਇਹਨਾਂ ਦੇ ਅੰਡਰ ਕੰਮ ਕਰਦੇ ਆ, ਇਹਨਾਂ ਦੀ ਤਨਖਾਹ ਦੇ ਉੱਪਰ ਨੇ, ਉਹ ਚਾਲੀ ਹਜ਼ਾਰ ਤੋਂ ਜ਼ਿਆਦਾ ਨੇ। ਤਾਂ ਬਹੁਤ ਹੀ ਵੱਡੀ ਇੱਕ ਕੰਪਨੀ ਆ। ਹੁਣ ਇੱਕ ਲਾਸਟ ਗੱਲ, ਤੁਸੀਂ ਸ਼ਾਇਦ ਮੇਰਾ ਇੱਕ ਉਹ ਵੀ ਵੀਡੀਓ ਦੇਖਿਆ ਹੋਊਗਾ, ਮੈਂ ਇੱਕ ਵਾਰ ਇੱਕ ਨਿਊਜ਼ ਆਈ ਸੀ ਤਾਂ ਮੈਂ ਬ੍ਰੇਕਿੰਗ ਨਿਊਜ਼ ਕਰਕੇ ਲਾਈ ਸੀਗੀ ਕਿ ਉਹ ਵੀ ਤੁਸੀਂ ਡਿਸਕ੍ਰਿਪਸ਼ਨ 'ਚ ਦੇਖ ਸਕਦੇ ਹੋ ਕਿ ਟੈਸਲਾ ਵਾਲੇ ਦੁਨੀਆ ਦੀ ਸਭ ਤੋਂ ਵੱਡੀ electric vehicle manufacturing company India ਦੇ ਵਿੱਚ ਆ ਰਹੀ ਆ, ਟੈਸਲਾ। ਠੀਕ ਹੋ ਗਿਆ। ਤਾਂ ਉਹਨਾਂ ਨੂੰ ਕੀ ਚਾਹੀਦਾ? ਉਹੋ ਜਿਹੇ ਇਕਵਿਪਮੈਂਟ ਜਿਹੜੇ ਉਹਨਾਂ ਨੂੰ ਚਾਹੀਦੇ ਆ। ਹੁਣ ਦੁਨੀਆ ਦੀ ਸਭ ਤੋਂ ਵੱਡੀ ਇਹੋ ਜਿਹੀ ਕੰਪਨੀ ਆ ਰਹੀ ਜਿਹੜੀ ਇਲੈਕਟ੍ਰਿਕ ਕਾਰਸ ਬਣਾਉਂਦੀ ਆ, ਤਾਂ ਇੱਥੇ ਆ ਹੈਗੀ ਆ ਮਦਰਸਨ ਸੂਮੀ, ਉਹ ਆ ਰਹੀ ਹੈ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਸਭ ਤੋਂ ਵੱਡਾ ਪਲੇਅਰ ਕੌਣ ਆ? ਮਦਰਸਨ ਸੂਮੀ ਵਾਇਰਿੰਗ ਵਾਲੇ। ਤਾਂ ਉਹਨਾਂ ਨੂੰ ਜਦੋਂ ਉਹ ਇੱਥੇ ਆਉਣਗੇ, ਉਹਨਾਂ ਕੋਲੇ ਇੱਕ ਪੰਜਾਬੀ 'ਚ ਜਿਵੇਂ ਕਹਿ ਦਈਏ ਅੰਨਾ ਪੈਸਾ ਵਾ, ਤਾਂ ਉਹਨਾਂ ਨੇ ਕਿੰਨੀਆਂ ਕਾਰਾਂ ਬਣਾਉਣੀਆਂ, ਕਿੰਨਾ ਕਿੰਨੇ ਵੱਡੇ ਲੈਵਲ ਤੇ ਪ੍ਰੋਡਕਸ਼ਨ ਕਰਨੀ ਉਹਨਾਂ ਨੇ। ਠੀਕ ਹੋ ਗਿਆ। ਤਾਂ ਉਹਨਾਂ ਨੂੰ ਕੀ ਚਾਹੀਦਾ? ਉਹੋ ਜਿਹੇ ਇਕਵਿਪਮੈਂਟਸ, ਉਹੀ ਚੀਜ਼ਾਂ ਚਾਹੀਦੀਆਂ, ਵਾਇਰਿੰਗ ਚਾਹੀਦੀਆਂ। ਤਾਂ ਉਹ ਸਭ ਤੋਂ ਪਹਿਲਾਂ ਕਿਹਦੇ ਵੱਲ ਦੇਖਣਗੇ? ਆਪਾਂ ਟੀਮ ਸਭ ਤੋਂ ਪਹਿਲਾਂ ਕਿਹਦੇ ਵੱਲ ਦੇਖਦੇ ਹਾਂ? ਜਿਹੜਾ ਸਭ ਤਕੜਾ ਪਲੇਅਰ ਹੁੰਦਾ। ਕਲਾਸ ਸਭ ਤੋਂ ਪਹਿਲਾਂ ਕਿਹਦੇ ਵੱਲ ਧਿਆਨ ਜਾਣਾ? ਜਿਹੜਾ ਸਭ ਤੋਂ ਵਧੀਆ ਉਹ ਸਟੂਡੈਂਟ। ਤਾਂ ਇੱਥੇ ਸਭ ਤੋਂ ਪਹਿਲਾਂ ਧਿਆਨ ਉਹਨਾਂ ਦਾ ਕਿਹਦੇ ਉੱਪਰ ਜਾਣਾ? ਜਿਹੜੇ ਲੀਡਰ ਨੇ। ਲੀਡਰ ਕੌਣ ਆ? ਮਦਰਸਨ ਸੂਮੀ ਵਾਇਰਿੰਗ। ਤਾਂ ਹੁਣੇ ਹੀ ਇੰਨਾ ਵਧੀਆ ਕਰ ਰਹੇ, ਤੇ ਜੇ ਇਹ ਦੋ ਜਣੇ ਇਕੱਠੇ ਹੋ ਕੇ, ਮਤਲਬ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਪਰਫੈਕਟ ਮੈਰਿਜ ਜਿਵੇਂ ਇੰਗਲਿਸ਼ 'ਚ ਕਹਿ ਦਿੰਦੇ ਆ, ਠੀਕ ਹੋ ਗਿਆ ਨਾ, ਤਾਂ ਮਦਰਸਨ ਸੂਮੀ ਦੀ ਵਾਇਰਿੰਗ ਦੀ ਗਰੋਥ ਆਪਾਂ ਇੱਥੋਂ ਵੀ ਚੈੱਕ ਕਰ ਸਕਦੇ ਹਾਂ ਕਿ ਅੱਗੇ ਫਿਊਚਰ ਕਿੰਨਾ ਬ੍ਰਾਈਟ ਹੈਗਾ ਇਹਨਾਂ ਦਾ। ਤਾਂ ਇਹ ਮੇਰਾ ਰੀਜ਼ਨ ਸੀਗਾ ਜੀ ਮਦਰਸਨ ਸੂਮੀ ਵਾਇਰਿੰਗ ਨੂੰ ਲੈਣ ਦਾ। ਹੁਣ ਇੱਕ ਲਾਸਟ ਦੇ ਵਿੱਚ ਗੱਲ, ਜੇ ਤੁਹਾਨੂੰ ਮੇਰਾ ਕੰਮ ਵਧੀਆ ਲੱਗ ਰਿਹਾ, ਕਮੈਂਟ, ਹਾਂ ਕਮੈਂਟ ਤੁਸੀਂ ਕਰਦੇ ਹੋ, ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਮੈਂ ਰੀਅਲੀ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਤੁਸੀਂ ਹੱਲਾਸ਼ੇਰੀ ਬਹੁਤ ਦਿੰਦੇ ਹੋ। ਠੀਕ ਹੈ ਜੀ। ਸਬਸਕ੍ਰਾਈਬ ਜ਼ਰੂਰ ਕਰ ਦਿਓ, ਹੋਰ ਵੀ ਜ਼ਿਆਦਾ ਸਬਸਕ੍ਰਾਈਬ ਕਰ ਦਿਓ ਜੇ ਕਿਸੇ ਨੇ ਨਹੀਂ ਕੀਤਾ ਹੋਇਆ, ਲਾਈਕ ਕਰ ਦਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਦਿਨ ਕਿਸੇ ਹੋਰ ਵੀਡੀਓ ਦੇ ਨਾਲ।